ਜੀ ਟਾਈਮ ਹੋ ਗਿਆ 11:15 ਤੇ ਇੱਧਰ ਲੱਗ ਰਹੀਆਂ ਜੀ ਰਜਾਈਆਂ ਦੀਆਂ ਤਹਿਾਂ। ਤੇ ਚਲੋ ਕਰੋ ਜੀ ਬਲੌਗ ਦਾ ਸ਼ੁਰੂਆਤ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ HP Nandra vlog ਚ। ਉਮੀਦ ਕਰਦੇ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਆ। ਮੀਂਹ ਬਹੁਤ ਪੈ ਰਿਹਾ, 2 ਦਿਨ ਹੋ ਗਏ ਆ।
2 ਦਿਨ ਹੋ ਗਏ, ਹਾਂ।
ਥੋੜੀ ਥੋੜੀ ਠੰਡ ਵੀ ਹੋ ਗਈ ਆ, ਹਨਾ? ਤੇ ਚਲੋ ਜੀ, ਕਰਦੇ ਆ ਸ਼ੁਰੂਆਤ ਫੇਰ ਅੱਜ ਨਾਸ਼ਤੇ ਤੋਂ।
ਨਾਸ਼ਤੇ ਤੋਂ, ਚਲੋ ਮਿਲਦੇ ਆ ਜੀ ਨਾਸ਼ਤੇ ਤੇ ਜਾ ਕੇ ਹੁਣ। ਲਓ ਜੀ, ਰਸੋਈ ਹੋ ਗਈ ਵਿਹਲੀ, ਕਿਉਂਕਿ ਸਾਰਾ ਸਮਾਨ ਮੈਨੂੰ ਲੱਗਦਾ ਅੰਦਰ ਪਹੁੰਚਾਤਾ। ਨਹੀਂ ਨਹੀਂ, ਚੱਕਦੇ, ਮੈਂ ਕੱਲ ਨਹੀਂ ਪੈਣਾ ਕੰਬਲ 'ਚ ਹੁਣ। ਮੈਂ ਤਾਂ ਆਪਾਂ ਵੇਟ ਕਰਦਾ ਸੀ ਤੇਰੀ ਵੀ ਜਦ ਤੂੰ ਆ ਜਾਵੇਂ ਤੇ ਫਿਰ ਆਪਾਂ ਇਕੱਠੇ ਨਾਸ਼ਤਾ ਕਰੀਏ ਆਪਾਂ ਵਲੌਗ ਸ਼ੁਰੂ ਕਰਕੇ। ਲਓ ਜੀ ਸਮਾਨ ਆ ਜੀ, ਉਹ ਵੀ ਆ ਗਿਆ ਉਧਰੋਂ, ਸਿਰ ਖੁਰਕਦਾ ਆਇਆ। ਆਇਆ ਕਰੋ ਮਹਾਰਾਜ, ਆਪਣਾ ਪਟਕਾ ਪੁਟਕਾ ਬੰਨ੍ਹ ਕੇ ਆਇਆ ਕਰੋ ਹਮੇਸ਼ਾ। ਮੈਂ ਬਹੁਤ ਚਾਹੇ ਜੋ ਮਰਜ਼ੀ ਕਰੋ, ਸਿਰ ਤੇ ਕੁਝ ਬੰਨ੍ਹ ਤਾਂ ਲਓ। ਲਓ ਜੀ, ਇੱਧਰ ਕੁੜੀ ਪਾਠ ਕਰਦੀ ਪਈ ਹੈ ਜੀ। ਚਲੋ ਮਿਲਦੇ ਹਾਂ ਜੀ ਨਾਸ਼ਤੇ ਤੇ। ਹਾਂਜੀ, ਲਓ ਜੀ, ਕੀ ਬਣਾਇਆ ਜੀ ਅੱਜ?
ਮਾੜੀਆਂ ਮੋਟੀਆਂ ਥੋੜੀਆਂ ਥੋੜੀਆਂ ਸਬਜ਼ੀਆਂ ਪਈਆਂ ਆ।
ਓਕੇ ਓਕੇ, ਪਰੌਂਠੇ ਖਾਦੀਆਂ?
ਪਰੌਂਠੀਆਂ ਸਿੰਪਲ ਹੀ ਆ, ਥੋੜੀ ਥੋੜੀਆਂ ਸਬਜ਼ੀਆਂ ਪਈਆਂ ਆ, ਬਸ ਉਹਦੇ ਨਾਲ ਹੀ ਸਾਰ ਲੈਣਾ ਆ।
ਸਿੰਪਲ। ਚਲੋ ਠੀਕ।
ਦੁਪਹਿਰੇ ਬੱਲੂ ਕਹਿੰਦੀ ਗੋਭੀ ਬਣਾਓ, ਮੈਂ ਕਿਹਾ ਸੀ ਕੁਝ ਹੋਰ ਬਣਾਉਣੇ ਆ।
ਚਲੋ ਠੀਕ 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 ਠੀਕ।
ਗੋਭੀ ਬਣਾ ਲੈਂਦੇ ਆ।
ਚਲੋ ਮਿਲਦੇ ਆ ਜੀ ਨਾਸ਼ਤਾ ਕਰਕੇ, ਫਿਰ ਦੇਖਦੇ ਆ ਜੀ ਅੱਜ ਦਾ ਕੀ ਪ੍ਰੋਗਰਾਮ ਆ, ਕਿਉਂਕਿ ਬਾਹਰ ਮੀਂਹ ਨੇ ਕੰਮ ਕੀਤਾ ਹੋਇਆ ਖਰਾਬ।
ਕੁਛ ਉਹ ਪਈ ਆਪਣੇ ਮਟਰ ਪਏ।
ਕੋਈ ਮੈਂ ਕਿਹਾ ਮੀਂਹ ਨੇ ਕੀਤਾ ਹੋਇਆ ਕੰਮ ਖਰਾਬ, ਫਿਰ ਦੇਖਦੇ ਆ ਕੀ ਪ੍ਰੋਗਰਾਮ ਹੁੰਦਾ। ਜਾਣਾ ਜਲੰਧਰ ਅੱਜ ਉਦਾਂ ਨਾ।
ਸ਼ਾਮੀ ਜਾ।
ਸਾਡਾ ਅੱਜ ਪ੍ਰੋਗਰਾਮ ਸੀਗਾ, ਇਹਨਾਂ ਨੂੰ ਸਾਰਿਆਂ ਨੂੰ ਬਫੇ, ਅੱਜ ਮਹੀਨੇ ਦਾ ਆਖਰੀ ਦਿਨ ਸੀ ਨਾ, ਆਖਰੀ ਦਿਨ ਦੇ ਵਿੱਚ ਫਿਰ ਮੈਂ ਇਹਨਾਂ ਨੂੰ ਕਿਤੇ ਨਾ ਕਿਤੇ ਘੁਮਾਉਣ ਲਈ ਜਾਂਦਾ ਹੁੰਦਾ ਆ। ਤੇ ਦੇਖੋ ਮੀਂਹ ਐਤਕੀ ਕੀ ਕਹਿੰਦਾ, ਜਾਣ ਦਿੰਦਾ ਕਿ ਨਹੀਂ ਜਾਣ ਦਿੰਦਾ। ਜੇ ਤਾਂ ਮਾੜਾ ਮਾੜਾ ਹੋਇਆ ਫਿਰ ਤਾਂ ਚੱਲਾਂਗੇ, ਜੇ ਬਹੁਤ ਤੇਜ਼ ਹੋ ਗਿਆ ਫਿਰ ਔਖਾ ਹੋਣਾ ਕੰਮ। ਚਲੋ ਉਹ ਦੇਖ ਕਿੱਦਾਂ ਮੂੰਹ ਚੱਕਦੀ ਆ।
ਬਸ ਬਸ।
ਚਲੋ ਮਿਲਦੇ ਆ ਜੀ ਨਾਸ਼ਤਾ ਕਰਕੇ, ਫਿਰ ਦੇਖਦੇ ਆ ਕੀ ਪ੍ਰੋਗਰਾਮ ਬਣਦਾ ਜੀ। ਟਾਈਮ ਹੋ ਗਿਆ 12:30, ਘਰੋਂ ਨਿਕਲਦੇ ਨਿਕਲਦੇ ਹੋ ਗਏ ਲੇਟ।
ਲਾਈ ਨਹੀਂ ਹੈਗੀ।
ਐਨਕ ਵੀ ਲਾਉਣ ਲੱਗਾ ਮੈਂ, ਸਭ ਕੁਝ ਕਰਨ ਲੱਗਾ।
ਐਨਕ ਕਿੱਥੇ ਛੱਡ ਕੇ ਚੱਲੇ ਸੀ?
ਨਹੀਂ ਨਹੀਂ, ਆਹ ਤੇ ਪਈ ਐਨਕ। ਤੇ ਕੀ ਬਣਾਉਣਾ ਹੁਣ ਅੱਜ?
ਯਾਰ ਗੋਭੀ ਬਣਾਉਣੀ, ਗੋਭੀ ਮੰਗਦੀ।
ਮੈਂ ਮਾੜੇ ਜਾਣਾ ਬੰਦੇ ਕੋਲ ਪੇਮੈਂਟ ਲੈਣੀ ਆ, ਲੈ ਕੇ ਆਇਆ।
ਸਬਜ਼ੀ ਲੈ ਕੇ ਦੇਈ।
ਤੇ ਸਬਜ਼ੀ ਵੀ ਲੈ ਕੇ ਦਿੰਦਾ, ਫਿਰ ਮੈਂ ਦੇਖਦੇ ਮਾਹੌਲ ਕੀ ਹੈਗਾ ਆ, ਮੌਸਮ ਮੌਸਮ ਕਿੱਦਾਂ ਦਾ ਹੈਗਾ, ਫਿਰ ਦੇਖਦੇ ਜਾਣਾ ਜਾਂ ਨਹੀਂ ਜਾਣਾ ਅੱਜ। ਤੇ ਹਾਂਜੀ।
ਫੇਰ ਕਹਿੰਦੇ ਨਹੀਂ ਜਾਣਾ।
ਨਹੀਂ, ਦੇਖਦੇ ਆ, ਮਾਹੌਲ ਤੇ ਡਿਪੈਂਡ ਕਰਦਾ ਨਾ, ਬਾਹਰ ਮੀਂਹ ਵਾਲੇ ਮੌਸਮ ਤੇ ਡਿਪੈਂਡ ਕਰਦਾ ਨਾ।
ਅੱਜ ਫੇਰ ਕਹਿੰਦੇ ਨਹੀਂ ਜਾਣਾ, ਕੱਲ ਵੀ ਕਹਿੰਦੇ।
ਤੇ ਲਓ ਜੀ, ਇੱਧਰ ਆਂਟੀ ਸਫਾਈਆਂ ਕਰਕੇ ਹੋ ਗਈ ਆ ਵਿਹਲੀ, ਮੰਮੀ ਕਰ ਰਹੇ ਪਾਠ, ਕੁੜੀ ਕਰ ਰਹੀ ਕੱਪੜੇ ਪ੍ਰੈਸ। ਤੇ
ਸ਼ਾਮ ਨੂੰ ਜਾਣਾ ਗੱਡੀ 'ਚ।
ਸ਼ਾਮ ਨੂੰ ਜਾਣਾ ਆਂਟੀ ਜੀ, ਜੇ ਮੀਂਹ ਤੇਜ਼ ਹੋਇਆ ਫੇਰ ਨਹੀਂ ਜਾਣਾ, ਤੇ ਜੇ ਮੀਂਹ ਤੇਜ਼ ਨਾ ਹੋਇਆ ਨਾ ਫੇਰ ਜਾਣਾ।
ਮੇਰਾ ਵੀ ਬੰਦ ਹੋ ਗਿਆ ਆ।
ਕੀ?
ਉਹ ਹੈੱਡਫੋਨ ਉਹਦੇ ਉੱਪਰ ਕਨੈਕਟ ਹੋ ਗਿਆ।
ਤੂੰ ਆਪਣਾ ਬਲੂਟੁੱਥ ਬੰਦ ਕਰਨਾ। ਗਾਣੇ ਸੁਣਨੇ, ਗਾਣੇ ਸੁਣੇ ਬਗੈਰ ਕੰਮ ਨਹੀਂ ਹੁੰਦਾ ਤੁਹਾਡੇ ਕੋਲ?
ਹਰਮਨ, ਤੂੰ ਬੰਦ ਕਰ ਦੇ ਆਪਣਾ ਵਾਈਫਾਈ। ਤੂੰ ਬੰਦ ਕਰ ਦੇ।
ਅਸੀਂ ਘਰੇ ਆ ਰੰਗ ਲਿਆਤਾ ਤੇ ਇਹ ਬਾਹਰ ਹੈਗੀ ਆ ਜੀ, ਇਹ ਦੇਖੋ ਮੀਂਹ ਕਿੰਨਾ ਹੈਗਾ ਹੈਗਾ।
ਚਾਵਲ ਬਣਾਉਂਗੀ ਦੁਪਹਿਰੇ ਮਿੱਠੇ। ਹੈਗੀ ਨਹੀਂ, ਹੈਗਾ ਆ। ਹੈਗੀ ਕੀ ਹੁੰਦਾ ਆ?
ਬਾਹਰ ਹੈਗਾ ਮੀਂਹ, ਬਾਹਰ ਹੈਗਾ ਮੀਂਹ, ਬਾਹਰ ਹੈਗਾ ਮੀਂਹ।
ਹੈਗੀ ਹੈਗੀ ਕਰਦੇ ਰਹਿੰਦੇ ਆ ਤੁਸੀਂ ਯਾਰ। ਜਦੋਂ ਦੇਖੋ ਹੈਗੀ, ਜਦੋਂ ਦੇਖੋ ਹੈਗੀ,
ਗੱਲ ਸੁਣ, ਤੇ ਮੈਂ ਫੇਰ ਪੈਰ ਗੰਦੇ ਅੰਦਰ, ਇਸ ਕਰਕੇ ਅੰਦਰ ਨਹੀਂ ਆਇਆ, ਅੰਦਰ ਨਹੀਂ ਆਇਆ।
ਜਦੋਂ ਦੇਖ ਹੈਗੀ।
ਤੇ ਆਹ ਦੇਖੋ ਜੀ ਅੱਜ ਕੀ ਬਣੇ ਆ। ਇੱਧਰ ਆ ਕੇ ਲੱਗ ਗਿਆ ਕੇ ਲੱਗ ਗਿਆ ਕਿ ਦਿਖਾ, ਲੱਗ ਗਿਆ ਦਿਖਾ।
ਉਹਦੀ ਹੁੱਡੀ ਉਦਾਂ ਦੀ, ਉਹਦਾ ਪਜਾਮਾ।
ਬਸ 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 ਬਸ। ਆਹ ਦੇਖੋ ਜੀ, ਉਹਦਾ ਮੂੰਗੀਆ ਪਜਾਮਾ, ਮੂੰਗੀਆ ਟੀ-ਸ਼ਰਟ ਪਾਈ ਆ ਤੇ ਉਹਨੇ ਮਹਿਰੂਨ ਦੇ,
ਕਹਿੰਦੀ ਰੂਬਲ ਕਹਿੰਦੀ, ਰੂਬਲ ਕਹਿੰਦੀ ਮੇਰੀ ਟੀ-ਸ਼ਰਟ ਦੇ, ਕਹਿੰਦੀ ਮੇਰਾ ਪਜਾਮਾ ਦੇ।
ਉਹ ਕਹਿੰਦਾ ਮੇਰਾ ਪਜਾਮਾ ਦੇ। ਕੁਛ ਨਹੀਂ ਹਾਲ ਯਾਰ ਤੁਹਾਡਾ।
ਤੁਸੀਂ ਹੁਣ ਸਬਜ਼ੀ ਲਿਆ ਦਿਓ, ਜਾਓ ਗੋਭੀ ਲਿਆਓ ਤੇ ਏਦਾਂ ਕਰੋ,
ਸਬਜ਼ੀ ਕੀ ਲੈ ਕੇ ਦਵਾਂ ਦੱਸੋ?
ਓਏ, ਇਹ ਜਿਹੜਾ ਛੋਟਾ ਬੀਬ ਤੇ ਨਹੀਂ ਆਉਂਦਾ ਹੁੰਦਾ,
ਹਾਂ
ਗੋਭੀ ਤੇ ਮਟਰ।
ਦੋ ਸਰਦਾਰ ਦੇ ਨਿੱਕੇ ਨਿੱਕੇ ਹੁੰਦੇ ਪਿੱਛੇ।
ਉਹ ਇੱਕ ਫੋਟੋ ਥੰਬਨੇਲ ਤੇ ਲੱਗੂ।
ਕੀ ਕਹੇ ਕਹਿੰਦੇ?
ਰੋਟੀ ਖਾ ਲਾ, ਤੇਰੀ ਰੋਟੀ ਠੰਡੀ ਹੋ ਗਈ, ਪਰੌਂਠੀ।
ਪਾਪਾ ਨੇ ਕਿਹਾ ਮੈਨੂੰ ਠੰਡੀ ਹੋ ਗਈ ਆ।
ਚੱਲ ਦੱਸ
ਦੱਸਦੀ ਆ, ਬੰਦ ਕਰੋ ਵੇ।
ਸਬਜ਼ੀ ਕਿਹੜੀ ਲਾਉਣੀ ਆ?
ਗੋਭੀ, ਗੋਭੀ ਤੇ ਮਟਰ ਆ।
ਬਸ ਚਲੋ ਠੀਕ ਆ, ਆਇਆ ਲੈ ਕੇ ਮੈਂ।
1 ਵੱਜ ਗਿਆ। क्या कर रही हो वहाँ?
ਨੀ ਭੈਣੇ, ਕਰਨਾ ਕੀ ਆ, ਸਬਜ਼ੀ ਗੋਭੀ ਬਣਾਉਣ ਲੱਗੀ ਆ। ਹਾਂ, ਕਰਨਾ ਉੱਥੇ ਕੀ ਆ?
इधर देखो मटर वाली,
ਮਟਰ ਵਾਲੀ। ਮੈਂ ਗੋਭੀ ਬਣਾ ਲਵਾਂ।
हमारी मटर वाली, ये गोभी वाली।
ਹੁਣ ਸਬਜ਼ੀ ਲੈ ਕੇ ਮੀਂਹ ਕਣੀਆਂ ਲੱਗੀਆਂ ਸੀਗੀਆਂ ਬਰੀਕ ਬਰੀਕ। ਮੂੰਹ ਚ ਕਾਤੇ ਬਾੜੀ ਜਾਂਦੀ ਆ, ਸਿੱਧਾ ਕਰ, ਨਾਲੇ ਇਹਨੂੰ ਹਲਾਇਆ ਨਾ ਕਰ ਵਾਲਾ ਕੈਮਰਾ।
ਯਾਰ ਬੇਇੱਜ਼ਤੀ ਕਾ ਤਾਂ ਆ ਇੱਥੇ ਟਿਕਾਇਆ ਹੈ।
ਗਜਬ ਬੇਇੱਜ਼ਤੀ ਹੈ।
ਅਦੀ ਉਧਰ ਹੋ ਗਈ ਹੈ ਜੀ, ਮੈਂ ਫੇਰ ਮਟਰ ਵਾਲੀ ਕਹਿ
ਲਾਉਂਦੇ ਆ ਗੋਭੀ ਕਰਦੇ, ਸ਼ਾਮੀ ਜਾਵਾਂਗੇ ਘੁੰਮਣ ਜੇ ਮੀਂਹ ਨਾ ਪਿਆ ਤਾਂ।
ਜਾਣਾ ਹੀ ਹੈ ਘੁੰਮਣ ਅਸੀਂ।
ਅੱਜ ਜਾਵਾਂਗੇ ਘੁੰਮਣ।
ਮੀਂਹ ਸਾਨੂੰ ਇਫੈਕਟ ਨਹੀਂ ਕਰਦਾ ਕੋਈ।
ਹੈ?
ਮੀਂਹ ਸਾਨੂੰ ਕੋਈ ਇਫੈਕਟ ਨਹੀਂ ਕਰਦਾ ਕੋਈ ਜਾਣਾ।
ਆਪਾਂ ਤਾਂ ਗੱਡੀ 'ਚ ਜਾਣਾ। ਹਾਂ, ਗੱਡੀ ਖੜੀ ਹੈ ਦਰਵਾਜ਼ੇ ਮੂਹਰੇ।
ਆਹੋ, ਜਿਹਨੇ ਮੋਟਰਸਾਈਕਲ ਤੇ ਆਉਣਾ ਉਹ ਆਪੇ ਵੇਖਿਆ ਦੀ, ਜਿਹਨੇ ਮੋਟਰਸਾਈਕਲ ਤੇ ਆਉਣਾ ਉਹ ਆਪੇ ਵੇਖਿਆ ਆਪਣਾ।
ਗੱਡੀ 'ਚ ਇੱਥੋਂ ਉੱਤਰ ਜਾਣਾ, ਇੱਥੇ ਬਹਿ ਜਾਣਾ। ਓਹ ਸੱਚ, ਉਹਨੇ ਮੋਟਰਸਾਈਕਲ ਤੇ ਆਣਾ ਦੋ ਦਿਨ।
ਵਾਹ ਜਿਹਨੇ ਮੋਟਰਸਾਈਕਲ ਤੇ ਆਉਣਾ।
ਟਾਈਮ ਤਾਂ
ਹਰਮਨ ਗੱਡੀ ਦੇ ਉੱਤੇ ਬਿਠਾ।
ਇਹਨੇ ਉੜ ਕੇ ਆ ਜਾਣਾ।
ਹਰਮਨ ਨੂੰ ਮੰਮੀ ਦੀ ਗੋਦੀ 'ਚ,
ਭਰਾਵਾ ਮਾਰਨਾ ਮੈਨੂੰ ਗੋਦੀ 'ਚ ਬਿਠਾ ਕੇ। ਐਡਾ ਹੈਗਾ ਘੋੜਾ ਊਠ ਜਿਹਾ।
ਹਰਮਨ ਤਾਂ ਗੋਦੀ 'ਚ ਪੂਰਾ ਨਹੀਂ ਆਉਣਾ ਤਾਂ ਸਿਰ ਵੱਜਣਾ ਉੱਪਰ।
ਦੀ ਦੀ ਗੋਦੀ 'ਚ ਹਰਮਨ,
ਭਰਾਵਾ ਮਾਰਨਾ ਭੈਣ ਨੂੰ। ਆ ਜਾ ਮੇਰੀ ਭੈਣ ਜੀ।
ਦਾਦੀ ਦੀ ਗੋਦੀ 'ਚ।
ਹੈਂ?
ਦਾਦੀ ਕਾ ਲਾਡਲਾ ਪੁੱਤ।
ਦਾਦੀ ਨੇ ਤਾਂ ਬਿਠਾ ਲੈਣਾ, ਦਾਦੀ ਨੇ ਕਹਿਣਾ ਪੋਤੇ ਹੀ ਛੋਟੇ ਹੀ ਲੱਗਦੇ ਹੁੰਦੇ ਦਾਦੀਆਂ ਨੂੰ, ਦਾਦੀ ਨੂੰ ਛੋਟਾ ਹੀ ਲੱਗਣਾ।
ਕਿੱਦਾਂ ਅੰਮਾ ਫੇਰ?
ਬਹੁਤ ਵਧੀਆ ਹੈ, ਠੀਕ ਠਾਕ ਆ। ਹਾਂਜੀ, ਲੱਗੀ ਬੱਤੀ ਹੈ ਨੀ ਗੀ।
ਕੀ ਕਰ ਰਹੇ ਹੋ? ਹੈ ਨੀ ਜੀ, ਇੱਕ ਪੱਤੀ ਜਗਾਨੇ ਆ।
ਨਾ। ਮੈਂ ਕਿਹਾ ਲਾ ਲਵਾਂ ਸਬਜ਼ੀ ਨੂੰ ਤੜਕਾ।
ਇੱਧਰ ਬਣ ਗਈ ਗੋਭੀ। ਗੋਭੀ ਮੈਂ ਕਹਿਣ ਲੱਗੀ ਗੋਭੀ।
ਬਣਦੀ ਪਈ ਉਹਦੇ ਉਬਾਲੀ ਆ ਗੋਭੀ, ਇੱਧਰ ਮਟਰ ਕੱਢੇ ਆ, ਥੋੜੇ ਮਟਰ ਪਾਉਂਦੇ, ਥੋੜੇ ਰੱਖ ਲੈਂਦੇ ਆ ਨਾ ਮਟਰ। ਬਸ ਹੁਣ ਇਹੀ ਗੋਭੀ। ਗੋਭੀ ਸਬਜ਼ੀ ਮੰਗਦੀ ਸੀ ਨਾ ਕੱਲ ਦੀ, ਕਹਿੰਦੀ ਮੈਂ ਗੋਭੀ ਖਾਣੀ ਆ, ਗੋਭੀ ਨੀ ਪਾਣੀ ਦਿਲ ਕਰਦਾ ਹੈ।
ਆਹ ਬੜਾ ਦਿਲ ਕਰਦਾ ਕੱਲ ਦੀ ਗੋਭੀ ਖਾਣ ਨੂੰ, ਗੋਭੀ ਖਾਣ ਨੂੰ ਦਿਲ ਕਰਦੀ ਕੱਲ ਦਾ।
ਮੈਂ ਕਰਦਾ ਗੋਭੀ ਖਾਣ ਨੂੰ। ਲਓ ਜੀ, ਅੱਜ ਗੋਭੀ ਬੜੇ ਦਿਨਾਂ ਬਾਅਦ ਬਣਨ ਲੱਗੀ ਸਾਡੇ ਘਰ। ਹੁਣ ਇਹ ਗੋਭੀ ਸੀ, ਗੋਭੀ ਦਾ ਕਲਰ ਵਿੱਚ ਪਾਉਣੇ ਥੋੜੇ ਜਿਹੇ ਮਟਰ।
ਵਾਓ,
ਅੱਜ ਬਣਾਵਾਂਗੇ ਥੋੜੇ ਜਿਹੇ ਪੀਲੇ ਚੌਲ।
ਓਕਾ।
ਉਹ ਵਾਲੇ ਮਿੱਠੇ ਚੌਲ।
ਠੀਕ।
ਨਾਲੇ ਬਣਾਵਾਂਗੇ, ਨਾਲੇ ਦੱਸਾਂਗੇ ਫਿਰ। ਚਲੋ ਮਿਲਦੇ ਆਂ ਫਿਰ, ਬਣਾ ਲਈਏ।
ਟਾਈਮ ਹੋ ਗਿਆ 2:45। ਇੱਧਰ ਦੇਖੋ ਜੀ, ਭੈਣ ਜੀ ਕਰ ਰਹੇ ਆ ਰੈਸਟ। ਹਾਂਜੀ, ਸਬਜ਼ੀ ਬਣ ਗਈ ਆ, ਰੋਟੀ ਪਾ ਦਈਏ ਇਹਨੂੰ? ਚਲੋ। ਲਓ ਜੀ, ਇੱਧਰ ਮਾਤਾ ਬੈਠੀ ਆ ਤੇ ਅਸੀਂ ਦੇਖ ਰਹੇ ਆ ਜੀ ਮੈਚ ਅੱਜ। ਮੋਬਾਈਲ ਤੇ ਦੇਖ ਰਿਹਾ ਜੀ ਮੈਂ।
ਹਾਏ, ਫਿਲਟਰ ਪਤਾ ਨਹੀਂ ਕੌਣ ਬੰਦ ਕਰ ਦਿੰਦਾ ਆ।
ਹੈਂ?
ਫਿਲਟਰ ਬੰਦ ਕਰ ਦਿੰਦੇ, ਹੱਥ ਲੱਗ ਜਾਂਦਾ।
ਹੱਥ ਲੱਗ ਜਾਂਦਾ ਕਿਤੇ ਫਿਲਟਰ ਦੇ ਉੱਤੇ।
ਆ ਦੇਖੋ, ਜਦੋਂ ਸਾਡੀ ਪੱਲੂ ਛੋਟੀ ਸੀਗੀ, ਦੇਖੋ ਕੰਧਾਂ ਉੱਤੇ ਕੀ ਕੀ ਮੀਨਾਕਾਰੀਆਂ ਕੀਤੀਆਂ ਆ। ਪਲਕ ਪਲਕ ਲਿਖਿਆ ਆ। ਜਦੋਂ ਅਸੀਂ ਕਲਰ ਕਰਾਇਆ ਸੀ ਨਾ ਆਪਾਂ ਮਕਾਨ ਨੂੰ ਉਦੋਂ, ਉਦੋਂ ਇਹ ਛੋਟੀ ਸੀ।
ਆਹ ਦੇਖ, ਆਹ ਦੇਖ। ਆਹ ਨਿਸ਼ਾਨ ਲਾਏ ਪਲਕ ਦਾ, ਛੋਟੀ ਐਡੀ, ਫਿਰ ਐਡੀ ਹੋਈ, ਫਿਰ ਐਡੀ ਹੋਈ, ਐਡੀ ਹੋਈ, ਐਡੀ, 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 ਹੁਣ ਇੱਥੇ ਤੱਕ ਪਹੁੰਚ ਗਈ ਆ।
ਆ ਦੇਖੋ, ਆ ਜਿੰਨਾ ਨਾਂ ਲਿਖਿਆ ਸਭ ਇਹਨੇ ਲਿਖੇ। ਉਦੋਂ ਆਪਾਂ ਕਲਰ ਕਰਾਇਆ ਸੀਗਾ, ਜਦੋਂ ਨਵਾਂ ਨਵਾਂ 2016 ਚ ਕਰਾਇਆ ਸੀ ਕਲਰ ਜੀ ਆਪਾਂ, ਹਨਾ ਮੰਮੀ? 16 ਨਹੀਂ, 17 ਚ ਕਰਾਇਆ ਸੀ। 16 ਵਿੱਚ ਤਾਂ ਡੈਡੀ ਜੀ ਪੂਰੇ ਹੋਏ ਸੀਗੇ।
ਆਹੋ।
ਤੇ 17 ਚ ਕਰਾਇਆ ਸੀ ਨਾ ਆਪਾਂ ਕਲਰ, ਬਾਅਦ ਚ ਹੋਇਆ ਨਾ।
ਆਹੋ।
ਤੇ ਉਦੋਂ ਦੇ ਮਕਾਨ ਨੂੰ ਕਲਰ ਕਰਾਇਆ ਤੇ ਕੰਧਾਂ ਤੇ ਰਸੋਈ ਦੀਆਂ ਕੰਧਾਂ ਤੇ ਪਲਕ ਪਲਕ ਲਿਖਿਆ ਆਇਆ ਸਾਰੇ। ਉਹਦੇ ਬਾਅਦ ਚੋਂ ਨਹੀਂ ਮੁੜ ਕੇ ਲਿਖਿਆ ਇਹਨੇ, ਥੋੜਾ ਕੁ ਚਿਰ ਹੀ ਲਿਖਿਆ।
ਫੇਰ ਵੱਡੀ ਹੋ ਗਈ ਨਾ। ਆਹ ਕੀ ਬਣਦੇ ਆ?
ਇਹ ਮੈਂ ਲੱਗੀ ਆ ਮਿੱਠੇ ਚੌਲ।
ਓਕੇ, ਮਿੱਠੇ ਚੌਲ। ਇੱਧਰ ਲੋ ਜੀ, ਸਬਜ਼ੀ ਗਈ ਬਣ।
ਲੈਮਨ ਕਲਰ ਦੇ।
ਤੇ ਮੇਰੀ ਗੱਲ ਸੁਣੋ, ਉਹ ਕਹਿੰਦੀ ਮੈਂ ਤਾਂ ਰੋਟੀ ਖਾਣੀ ਆ, ਤੇ ਤੂੰ ਇਦਾਂ ਕਰੀਂ, ਇੱਕ ਰੋਟੀ ਮੇਰੇ ਲਈ ਵੀ ਲਾ ਲਈਂ ਨਾਲ ਹੀ, ਹੈਂ। ਪਤਾ ਕੀ ਗੱਲ ਆ, ਫਿਰ ਮੁੜ ਕੇ ਲੱਗ ਜਾਂਦੀ ਭੁੱਖ। 4 ਕੁ ਵਜੇ ਮੈਂ ਚੱਲ ਜਾਣਾ ਦੁਕਾਨ ਤੇ, ਤੇ ਤੁਸੀਂ ਤਿਆਰ ਰਹੀਓ 6:30 ਵਜੇ ਤੱਕ, ਹੈਂ।
ਓਕੇ।
ਫਿਰ ਆਪਾਂ ਚੱਲਦੇ ਆਂ ਜਲੰਧਰ। ਬਾਹਰ ਮੈਨੂੰ ਲੱਗਦਾ ਹਰਮਨ ਵੀ ਆ ਗਿਆ।
ਉਹਨੂੰ ਆਵਾਜ਼ਾਂ ਮਾਰਦਾ ਨੂੰ।
ਹਾਂਜੀ, ਕੀ ਕਹਿੰਦੇ ਆ ਬੈਂਕ ਦੇ ਸਟੇਟਮੈਂਟ ਦਾ?
ਉਹ ਛੱਡੋ, ਆਪੇ ਕਰ ਲਿਆ ਉਹ।
ਕੀ?
ਕੱਢ ਲਈ ਮੈਂ ਯੋਨੋ ਐਸਬੀਆਈ ਚਲਾ ਲਈ ਆਪ।
ਉਹ ਚਲਾ ਲਈ ਹੈ ਨਾ, ਉਹ ਤੇ ਨਿਕਲ ਆਈ ਆ। ਆਹ, ਉਹ ਤੇ ਨਿਕਲ ਆਉਣੀ ਸੀਗੀ।
ਜੇਬ ਵਿੱਚ ਪੈਸੇ ਵੀ ਆ ਗਏ ਥੋੜੇ ਜਿਹੇ।
ਬਸ ਠੀਕ ਆ, ਉਹੀ ਮੈਂ ਗੱਲ ਕਰਦਾ, ਉਹ ਤਾਂ ਐਵੇਂ ਹੀ ਕਹੀ ਜਾਂਦੇ, ਉਦਾਂ ਕੋਈ ਪੈਸਾ, ਅਸੀਂ HDFC ਤੋਂ ਬੈਂਕ ਤੋਂ ਜਾਈਦੀ ਕਢਵਾਉਣ, ਕਦੇ ਕੋਈ ਪੈਸਾ ਨਹੀਂ ਲਿਆ ਹੈਗਾ ਉਹਨਾਂ ਨੇ। ਵੀਡੀਓ ਬਣਾਉਣ ਚੱਲੇ? ਚਲੋ ਜਾਇਓ, ਬਣਾ ਕੇ ਆ ਜਾਓ ਫਿਰ ਜਲਦੀ ਹੈ। ਰੋਟੀ ਤਿਆਰ ਆ, ਸਬਜੀ ਸੁਬਜੀ ਤਿਆਰ ਆ ਫਿਰ, ਹੈ, ਆਇਓ ਜਲਦੀ। ਲਓ ਜੀ, ਉਹ ਤੇ ਚੱਲ ਗਏ ਵੀਡੀਓ ਬਣਾਉਣ ਤੇ
ਮੈਂ ਬਣਾਉਣੀ ਆ ਚਾਵਲ ਮਿੱਠੇ।
ਹੋਰ ਹੋਰ। ਤੇ ਫਿਰ ਆਪਾਂ ਖਾਂਦੇ ਆ, ਠੀਕ ਆ ਜੀ। ਇੱਕ ਇੱਕ ਦੋ ਦੋ ਰੋਟੀਆਂ ਜਿਹੜੀਆਂ ਇੱਕ ਇੱਕ ਖਾਣੀਆਂ ਨਾ, ਇੱਕ ਇੱਕ ਖਾ ਲੈਣ।
ਇਹਦੇ ਵਿੱਚ ਪਾ।
ਹੋਰ ਹੋਰ, ਬਦਾਮ ਬਦੂਮ ਵਿੱਚ ਪਾਓ ਤੇ।
ਸੌਗੀ ਹੈ ਨਹੀਂ ਕਿ ਬਦਾਮ ਪਾ ਲਵਾਂ ਇਕੱਲੇ?
ਹੋਰ ਕੱਲੇ ਬਦਾਮ ਪਾ ਦੇ, ਸੌਗੀ ਨਹੀਂ ਹੈਗੀ ਤਾਂ।
ਆਪਾਂ ਨਾ ਮੰਮੀ ਇੱਕ ਜੁੱਟ ਵੀ ਮੰਗਾ ਕੇ ਰੱਖੀਏ, ਕਿਤੇ ਕਿਤੇ ਕੋਈ ਚੀਜ਼ ਬਣ ਜਾਂਦੀ।
ਮੰਗਾ ਕੇ ਰੱਖੋ, ਮੈਂ ਅੱਗੇ ਵੀ ਕਿਹਾ ਸੀ ਤੁਹਾਨੂੰ।
ਉਹ ਲਿਆਂਦਾ ਇੱਕ ਵਾਰੀ ਜੁੱਟ, ਉਹ ਫਿਰ ਪੈ ਪੂ ਗਿਆ, ਆਪਾਂ ਬਣਾਇਆ ਬਥੇਰਾ ਨਾ ਪਨੀਰ, ਆਹ ਕੀ ਉਹਨੂੰ ਕਹਿੰਦੇ, ਪਿੰਨੀਆਂ ਪੁੰਨੀਆਂ, ਕਈ ਕੁਛ ਤਾਂ ਬਣਾ ਲਿਆ ਸੀਗਾ।
ਇਹਦੇ ਵਿੱਚ ਪਾਣ ਲਈ ਲਿਆਂਦਾ ਸੀ। ਪੱਲੂ ਪੁੱਛੋ, ਕਹਿੰਦੀ ਬਣਾ ਦੇਵਾਂ ਰੋਟੀ?
ਹਾਂ ਹਾਂ, ਕਹਿੰਦੀ ਬਣਾ ਦਿਓ ਰੋਟੀ। ਤੇ ਉਹਦੀ ਲਾਉਣ ਲੱਗੀ ਆ ਰੋਟੀ, ਨਾਲ ਹੀ ਆਪਣੀ ਇੱਕ ਇੱਕ ਦੋ ਦੋ ਲਾ ਲਈ ਜਿਹੜੀਆਂ ਲਾਉਣੀਆਂ ਹੈ। ਓਕੇ ਜੀ, ਓਕੇ। ਲਓ ਜੀ, ਮਿੱਠੇ ਚੌਲ ਖਾਵਾਂਗੇ ਜੀ ਅੱਜ। ਹਾਂਜੀ, ਹੋ ਗਿਆ ਜੀ।
ਹੋਰ ਕੀ।
ਲਓ ਜੀ, ਚੌਲ ਬਣ ਚੱਲੇ ਆ, ਆਟਾ ਗੁੱਝ ਚੱਲਾ।
ਗੁੱਝ ਗਿਆ।
ਬਸ ਠੀਕ ਆ, ਪਕਾ ਲਓ ਫੇ, ਖਾਂਦੇ ਆ। ਹੈਂ?
ਹਾਂਜੀ।
ਹੁਣੇ ਖਾ ਲੈਣੀ ਆ। ਮੇਰੇ ਤੋਂ ਵੀ 4 ਵਜੇ ਦੁਕਾਨ ਤੇ ਆ ਜਾਣਾ ਮੁੰਡਿਆਂ ਨੇ।
ਚਲੋ ਠੀਕ ਆ।
ਆਹ ਮੈਂ ਕਿਹਾ ਮੈਂ ਜਾਣਾ 6, 6:30 ਜਾਣਾ, ਫੇਰ ਲੇਟ ਨਾ ਹੋਈਓ ਮੁੜ ਕੇ, ਫੇਰ ਮੁੜ ਕੇ ਨਾ ਕਹੀਓ ਮੈਨੂੰ।
ਅੱਛਾ। ਕੋਈ ਨਹੀਂ।
ਹਾਂ ਚਲੋ ਬਣਾ ਲਓ ਫੇਰ।
ਲਿਆਓ ਹੋਰ।
Okay okay.
ਇੱਕ ਕੰਮ ਕਰੋ, ਆ ਪੱਟੀ ਆ ਨਾ ਸਾਰੀਆਂ, ਇਹਦੇ ਵਿੱਚ ਲਿਫਾਫੇ 'ਚ ਪਾ ਕੇ ਰੱਖ ਦਿਓ।
ਪਾ ਦੇਣਾ ਜੀ। ਹੁਣ ਲੱਗੇ ਆ ਜੀ ਆਪਾਂ ਖਾਣ ਰੋਟੀ।
ਹੋਰ ਕੀ, ਨਿਆਣੇ ਆ ਗਏ।
ਦੁਪਹਿਰ ਨੂੰ ਅੱਗੇ ਨਾਗਾ ਪਾਈਦਾ ਸੀਗਾ, ਪਰ ਉਹ ਫਿਰ ਨਾ ਉਹ ਬਾਅਦ ਚ ਭੁੱਖ ਜ਼ਿਆਦਾ ਲੱਗ ਜਾਂਦੀ ਸੀਗੀ। ਹੁਣ ਅਸੀਂ ਸੋਚਿਆ ਵੀ ਇੱਕ ਇੱਕ, ਹਾਂ, ਇੱਕ ਇੱਕ ਦੋ ਦੋ ਖਾ ਲਿਆ ਕਰੀਏ, ਇੱਕ ਇੱਕ ਰੋਟੀ।
ਸ਼ਾਮ ਨੂੰ ਬਹੁਤ ਬੁਰਾ ਹਾਲ ਹੁੰਦਾ ਆ ਬਈ। ਜਦੋਂ 5 ਕੁ ਵੱਜਦੇ ਆ ਨਾ, ਉਦੋਂ ਬਹੁਤ ਬੁਰਾ ਹਾਲ ਹੁੰਦਾ ਆ।
ਹਾਂ ਚਲੋ ਮਿਲਦੇ ਆ ਰੋਟੀ ਖਾ ਕੇ, ਤੇ ਨਾਲ ਖਾਂਦੇ ਆ ਮਾੜੇ ਮਾੜੇ ਮਿੱਠੇ ਚੌਲ। ਨਾ ਖਾ ਲਈ ਰੋਟੀ? ਲਓ ਜੀ, ਹੁਣ ਆਪਾਂ ਇੱਧਰ ਖਾ ਲਈ ਰੋਟੀ।
ਆਹ ਦੇਖੋ, ਆਹ ਤੁਹਾਨੂੰ ਕਿੱਦਾਂ ਖਿਲਾ ਦਈਏ।
ਕਿੱਧਰ?
ਆਹ ਦੇ ਲਓ। ਖਾਣਾ ਨਹੀਂ ਆਉਂਦਾ ਇਹਨੂੰ।
ਲਓ ਜੀ, ਹੁਣ ਆਪਾਂ ਖਾਂਦੇ ਆ ਜੀ ਮਿੱਠੇ ਚੌਲ।
ਡੰਗਰ ਆ ਇਹ।
ਪਾਓ ਥੋੜੇ ਥੋੜੇ ਖਾਈਏ ਫੇਰ, ਹੈਂ, ਫੇਰ ਕਰੀਏ ਆਪਣੇ ਆਪਣੇ ਕੰਮ, ਸ਼ਾਮ ਤੱਕ ਹੋਈਏ ਵਿਹਲੇ।
ਮੈਂ ਤਾਂ ਚੱਲੀ ਆ ਕੋਠੇ ਤੇ, ਮੈਂ ਤਾਂ ਕੱਪੜੇ ਪਾਉਣ ਲੱਗੀ।
ਹੋਰ ਹੋਰ ਮੈਂ ਚੱਲਣਾ ਦੁਕਾਨੇ, ਕਿਸ਼ਤਾਂ ਕੁਸ਼ਤਾਂ ਚੱਕ ਕੇ ਇਕੱਠੀਆਂ ਕਰਾਂ ਤੇ ਆਪਣੀਆਂ ਮੈਂ ਵੀ ਜਾਵਾਂ। ਤੇ ਪਾਓ ਥੋੜੇ ਥੋੜੇ ਚੌਲ ਖਾਈਏ। ਓ ਪਲੇਟ ਡਿੱਗੀ ਥੱਲੇ, ਹੱਥੋਂ ਛੁੱਟ ਗਈ ਹੋਲੀ। ਚਲੋ ਲੈ ਆਓ ਪਾ ਕੇ ਬਾਹਰ। ਹੈ 6:45 ਹੋ ਗਏ ਤਾਂ ਆਪਾਂ ਇਹ ਘਰੇ, ਤੇ ਇੱਧਰ ਕਰ ਗਏ ਜਿਹੜੇ ਮਾਂ ਆਪਣੀ ਨਾਲ ਪ੍ਰੈਂਕ।
ਮੰਮੀ ਨੂੰ ਨਹੀਂ ਪਤਾ, ਬਾਕੀਆਂ ਨੂੰ ਪਤਾ ਹੈਗਾ।
ਆਹ
ਦਾਦੀ ਦਾ ਰਿਐਕਸ਼ਨ ਦੇਖਣ ਵਾਲਾ ਹੈਗਾ।
ਮੈਨੂੰ ਸੱਚੀ ਦਾਦੀ ਕਹਿੰਦੀ
ਤੇ ਜੇ ਪ੍ਰੈਂਕ ਵਾਲਾ ਸਵੇਰੇ ਸਵੇਰੇ ਪਾਉਣਾ ਬਲੌਗ, ਓਏ ਸਵੇਰੇ ਬਣਾਉਣਾ ਬਲੌਗ।
ਦਾਦੀ ਕਹਿੰਦੀ ਜੋ ਮਰਜ਼ੀ ਕਰੋ, ਕੋਈ ਲੈਣਾ ਦੇਣਾ ਨਹੀਂ।
ਜੇ ਪ੍ਰੈਂਕ ਵਾਲਾ ਬਲੌਗ ਦੇਖਣਾ ਵੀ ਕੀ ਪ੍ਰੈਂਕ ਕੀਤਾ ਤੇ ਹਰਮਨ ਰਾਮਗੜੀਆ ਚੈਨਲ ਹਨਾ, ਕੀ ਹਰਮਨ ਰਾਮਗੜੀਆ ਨਾਂ ਹੀ ਆ ਬਸ, ਉਹ ਤੇ ਚੈਨਲ ਤੇ, ਉਹਦੇ ਚੈਨਲ ਤੇ ਪਏਗਾ
ਹਰਮਨ ਰਾਮ ਗਈ।
ਨਹੀਂ, ਕਹਿੰਦਾ ਨਹੀਂ, ਮੈਂ ਕਿਹਾ ਲਿਖਾ ਨਹੀਂ ਸਕਦਾ, ਪੁੱਛ ਲਓ
ਇਹ। ਆ ਟੈਟੂ ਬਣਾ ਕੇ ਲਿਆਇਆ ਸੀਗਾ, ਕਹਿੰਦਾ ਕਿ ਕੁੜੀ ਦਾ ਨਾਂ ਲਿਖਾ ਕੇ ਲਿਆਇਆ ਮੈਂ। ਤੇ ਚਲੋ
ਮੈਂ ਅੱਗੇ ਕਹਾਂ, ਮੈਂ ਕਿਹਾ ਮੈਨੂੰ ਬਿਨਾਂ ਦੱਸੇ ਇਹ ਕਰ ਨਹੀਂ ਸਕਦਾ ਇਦਾਂ, ਇਹ ਕਿੱਦਾਂ ਚੱਕ ਲਿਆ ਆ।
ਟੈਟੂ ਤਾਂ ਅਸਲੀ ਸਵੇਰੇ ਬਣਾਉਣਾ ਆ ਇੱਥੇ।
ਮੈਂ ਕੀ ਕਹਿੰਦਾ, ਤੁਸੀਂ ਤਿਆਰ ਸ਼ਿਆਰ ਹੋਵੋ, ਜਾਣਾ ਤੇ ਫਿਰ ਲੇਟ ਹੋ ਰਹੇ ਆ।
ਹਾਂ,
ਚਲੋ ਆਪਾਂ ਜਾਣਾ ਸੀ ਘੁੰਮਣ ਤੇ ਇਹਨਾਂ ਨੇ ਹੁਣ ਕਰਾਤਾ ਲੇਟ।
ਅਸਲੀ ਟੈਟੂ ਸਵੇਰੇ ਬਣਵਾਉਣਾ ਆ। ਤਲਵਾਰ ਤਲਵਾਰ ਤਲਵਾਰ।
ਦਵਾਈ ਨਹੀਂ ਲਿਆ ਹੋਣੀ ਹੁਣ, ਇਹ ਦਵਾਈ ਨਹੀਂ ਲਿਆ ਹੋਣੀ ਹੁਣ, ਦੁਕਾਨਾਂ ਬੰਦ ਹੋ ਜਾਣੀਆਂ ਆ।
ਓਏ,
ਮੈਂ ਕਹੀ ਦੀ ਜਾਣਾ ਤੁਹਾਨੂੰ ਕਦ ਦਾ ਹੀ, ਤੇ ਹੋ ਜਾਣੀਆਂ ਦੁਕਾਨਾਂ ਬੰਦ।
ਚਲੋ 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 ਚੱਲੀਏ, 7 ਵਜੇ ਹੋ ਜੂਗੀ ਬੰਦ।
ਮੈਂ ਕਦ ਦਾ ਤੁਹਾਨੂੰ ਤਾਈਓ 6:30 ਵਜੇ ਕਹਿਣ ਡਿਆ ਚੱਲੀਏ ਆਪਾਂ।
ਮੈਂ ਤਲਵਾਰ ਦੇ ਵਿੱਚ ਕੁੜੀਆਂ ਦਿਖਾਵਾਂ ਹੁਣ ਅਸਲੀ।
ਉਹ ਹੁਣ ਪੈਣ ਡੀਆਂ ਨੇ ਛਿੱਤਰ,
ਆਉਂਦੀ ਸ਼ਰਮ, ਆਉਂਦੀ ਸ਼ਰਮ ਹੈਗੀ?
ਓਏ,
ਐਡਾ ਵੱਡਾ ਮੇਰੇ ਤੋਂ ਵੀ ਉੱਚਾ ਹੋਇਆ ਆ। ਸ਼ਰਮ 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 ਤੁਹਾਨੂੰ ਹੈ ਨਹੀਂ ਕਿ
ਹੁਣ ਤਾਂ ਦੱਸ ਹੀ ਦਿੱਤਾ ਭਰਾਵਾ, ਤਾਂ ਵੀ ਮਾਰੀ ਜਾਂਦੇ ਆ।
ਕਿਤੇ ਤੂੰ ਤਾਂ ਮੈਨੂੰ ਡਰਾ ਹੀ ਦਿੱਤਾ ਭਰਾਵਾ, ਮੈਂ ਤਾਂ ਡਰ ਹੀ ਗਈ।
ਹੁਣ ਮੰਮੀ ਰੋਣ ਲੱਗ ਪੂਗੀ, ਹੁਣ ਮੰਮੀ ਰੋਣ ਲੱਗ ਜੂ।
ਮੈਂ ਕਿਹਾ
ਐਵੇਂ ਰੋਣ ਲੱਗ ਜੂਗੀ।
ਹੈ
ਹੁਣ ਤਾਂ ਦੱਸ ਹੀ ਦਿੱਤਾ ਵੀ ਮਾਰੀ ਜਾਂਦੇ।
ਭਰਾਵਾ, ਹਰ ਵੇਲੇ ਦੀਦੀ ਦੇ ਪੈਰ ਦੇ ਵਿੱਚ ਤੇ ਮੈਂ ਦੋ ਦਿਨ ਮਾਰਦੀ ਰਹਿਣਾ, ਤੈਨੂੰ ਪਤਾ ਹੀ ਲੱਗ।
ਇਹਨਾਂ ਦੇ ਬਾਰਾਂ ਹੁਣ
ਕਿਹਨਾਂ ਦੇ
ਤੁਸੀਂ ਦੋਨੋਂ ਮਾਰ
ਚਲੋ ਹੋਵੋ ਤਿਆਰ ਯਾਰ, ਚੱਲੀਏ ਫਿਰ, ਹੋਵੋ ਤਿਆਰ ਚਲੋ। ਇੱਧਰ ਸਾਰੇ ਹੋ ਗਏ ਤਿਆਰ, ਇੱਧਰ ਵੀ ਹੋ ਗਈਆਂ ਭੈਣਜੀਆਂ ਤਿਆਰ, ਇੱਧਰ ਸਾਡੇ ਵਾਲੀ ਵੀ ਹੋ ਗਈ ਤਿਆਰ, ਮਾਰਦੀ ਆ ਲਿਸ਼ਕਾਂ। ਤੇ ਚਲੀਏ ਹੁਣ।
ਮੈਂ ਜਦੋਂ ਆ ਸੂਟ ਪਾਉਂਦੀ ਆ, ਤੁਸੀਂ ਉਦੋਂ ਕਹਿੰਦੇ ਲਿਸ਼ਕਾ ਮਾਰ।
ਇਹ ਚ ਮਾਰਦੀ ਆ ਨਾ।
ਓਏ ਹੋਏ।
ਤੇ ਉਹਨਾਂ ਨੂੰ ਵੀ ਦੇਖ ਕੇ ਆਵਾਂ ਉੱਤੇ ਕੁਛ।
ਉਹਨਾਂ ਨੇ ਕਿਹਾ ਚਲੋ ਵੀ ਆਜੋ ਚੱਲੀਏ।
ਉਹੀ ਦੇਖਦਾ। ਉਹ ਕੀ ਕਰੀ ਜਾਂਦੇ ਆ?
ਹਾਂ, ਘੈਂਟ ਆ।
ਹਾਂਜੀ, ਚਲੋ।
ਵੀਡੀਓ ਬਣਾਉਂਦੀ ਮੜੇ ਇੱਕ ਮਿੰਟ ਲਾ।
ਤੁਰੋ ਚੱਲੀਏ।
ਹਾਂ, ਕਹਿੰਦਾ ਮੈਂ ਤਿਆਰ ਹੋਣਾ ਪੈਣਾ।
ਵਾਇਆ ਇਦਾਂ ਹੀ ਕੁਛ ਨਹੀਂ ਹੋ ਚੱਲਾ ਹੁਣ।
ਉਹ ਖਾਣ ਹੀ ਜਾਣਾ ਆਪਾਂ, ਮੈਂ ਇਹਨੂੰ ਕਹਿੰਦਾ ਪਾ ਲੈ ਇੱਥੋਂ ਕੱਪੜੇ।
ਆਹ ਇੱਥੋਂ ਪਾਲਾ ਜਿਹੜੇ ਕੱਪੜੇ ਪਾਉਣੇ
ਭਰਾਵਾ ਕਰੋ ਪਾ ਲੈਣਾ ਬਈ।
ਯਾਰ, ਫਿਰ ਟਾਈਮ ਲੱਗ ਜਾਣਾ ਬਹੁਤ।
ਤੁਸੀਂ ਮੇਰੀ ਗੱਲ ਸੁਣੋ, ਤੁਹਾਨੂੰ ਦੱਸਦਾ ਤੁਸੀਂ ਕਿੱਥੇ ਜਾਣਾ ਮੈਨੂੰ ਦੱਸ ਦਿਓ।
ਦੇ ਉੱਥੇ ਹੀ ਸੋਢਲ ਮੰਦਿਰ ਦੇ ਕੋਲ ਹੀ।
ਮੈਂ ਬਸ ਮੈਨੂੰ ਲੋਕੇਸ਼ਨ ਭੇਜ ਦਿਓ ਲਾਈਵ, ਮੈਂ ਉੱਥੇ ਆ ਜਾਣਾ।
ਉਹ ਸੋਢਲ ਮੰਦਿਰ ਪਹੁੰਚੋ, ਉੱਥੇ ਆ ਕੇ ਫੋਨ ਕਰ ਲਈ।
ਬਸ ਸਹੀ ਹੈ, ਜਾਓ ਤੁਸੀਂ।
ਚਲੋ ਆਜੋ ਜੀ, ਆ ਗਏ ਸਾਰੇ ਜਣੇ ਤੇ ਚਲੋ ਪਹੁੰਚ ਕੇ ਮਿਲਦੇ ਆ ਹੁਣ ਉੱਥੇ। ਠੀਕ ਹੈ ਜੀ, ਲਓ ਜੀ, ਆਜੋ ਜੀ।
ਆਏ ਰੱਬਾ ਮੇਰੇ, ਕਰਿਓ ਮੇਰੇ ਵੱਲ ਨੂੰ।
ਹਾਂ,
ਸ਼ਾਂਤੀ ਦਾ ਪ੍ਰਤੀਕ ਚਿੱਟਾ ਫੁੱਲ, ਕਿਉਂਕਿ ਸਾਡੇ ਸ਼ਾਂਤੀ ਜ਼ਰੂਰੀ ਹੈ ਤੀਵੀਂ ਆਦਮੀ 'ਚ।
ਬਹੁਤ ਜ਼ਰੂਰੀ ਹੈ ਸ਼ਾਂਤੀ, ਤੀਵੀਂ ਆਦਮੀ ਪੂਰੇ ਟੱਬਰ ਦੀ ਸ਼ਾਂਤੀ ਜ਼ਰੂਰੀ ਆ। ਚਲੋ ਪਹੁੰਚ ਕੇ ਮਿਲਦੇ ਆ ਜੀ ਹੁਣ। ਲਓ ਜੀ, ਆਪਾਂ ਪਹੁੰਚ ਗਏ ਆ ਜੀ। ਹੈਂ ਇਹ ਮੈਂ ਕਿਹਾ ਆਪਾਂ ਪਹੁੰਚ ਗਏ ਆ ਤੇ ਬਸ ਹਰਮਨ ਹੋਣਾ ਦੀ ਵੇਟ ਆ ਹੁਣ।
ਪਹਿਲਾਂ ਵੀ ਆਏ ਸੀ ਨਾ ਇੱਕ ਦਿਨ, ਚੋਰੀ ਚੋਰੀ ਨਿਆਣਿਆਂ ਨੂੰ।
ਇੱਕ ਦਿਨ ਪਹਿਲਾਂ ਵੀ ਆਏ ਸੀ। ਆਹੋ ਆਪਾਂ ਆ ਚੋਰੀ ਚੋਰੀ, ਹਾਂ ਮਸੀਂ ਪਹੁੰਚੇ ਜੀ, ਬੰਦੇ ਸਾਡੇ ਗਵਾਚ ਗਏ ਸੀ ਇਹ। ਹਾਂ ਚਲੋ ਆਜੋ ਹੁਣ, ਆਹੋ ਆਜੋ। ਲਓ ਜੀ, ਫੜੋ, ਚੱਕੋ, ਲਵੋ।
ਗੱਲ ਸਹੀ ਆ। ਨਹੀਂ ਗੱਲ ਸੁਣ,
ਇਹਦਾ ਕਿਹਦਾ ਫੋਨ ਆ ਗਿਆ ਹੁਣ?
ਮੈਨੂੰ ਤਾਂ ਮੰਮੀ
ਹਾਂਜੀ ਲਓ ਜੀ, ਹੈਗਾ ਚੀਜ਼ ਤਾਂ ਹੈਗੀ ਸਵਾਦ ਹਨਾ।
ਟੇਸਟੀ।
ਲਓ ਜੀ, ਸੌਸ ਇਦਾਂ ਕਿੱਦਾਂ ਲਿਆਊਗਾ ਉਹ? ਉਹਦੇ ਉੱਤੇ ਪਾ ਕੇ ਲਿਆਉਣੀ ਪੈਣੀ, ਪਲੇਟ 'ਚ ਪਾ ਕੇ।
ਪੱਲੂ ਉੱਥੇ ਲੈਣੀ, ਪੱਲੂ ਉੱਥੇ ਲੈਣੀ ਪੈਣੀ ਆ।
ਜਾਓ ਲੈ ਆਓ ਜਾ ਕੇ ਉੱਥੋਂ।
ਮੈਂ ਕੋਕ ਲੈ ਆਈ, ਇਹਨੇ ਖਾ ਲੈਣੀ ਆ।
ਨਾ ਇਹਨੇ ਖਾ ਲਓ, ਫੋਕ ਮੇਰੇ ਕੋਲ ਲੈ ਲਾ। ਹਾਂਜੀ, ਕਿੱਦਾਂ ਦਾ ਲੱਗਾ?
ਟੇਸਟੀ ਆ, ਟੇਸਟੀ ਆ।
ਖਾ ਕੇ ਦੇਖਿਆ ਕੁਛ? ਖਾਧਾ ਨਹੀਂ ਕੁਛ ਵੀ? ਰੂਬਲ ਤੂੰ ਸਵਾਦ ਆ? ਹਾਂਜੀ
ਰੋਟੀ ਖਾਣੀ ਉਹਨੇ, ਸਬਜ਼ੀ ਖਾ ਲੈਣੀ ਬਾਅਦ।
ਹਾਂਜੀ, ਕਿੱਦਾਂ ਦਾ ਲੱਗਾ? ਚੀਜ਼ਾਂ ਸਵਾਦ ਆ ਨਾ ਸਾਰੀਆਂ?
ਆਪਣੇ ਉੱਥੇ ਨਾਲੋਂ ਥੋੜਾ ਕੁਝ
ਓਕੇ। ਹਾਂਜੀ,
ਆਪਣੇ ਉੱਥੇ ਨਾਲ ਤਾਂ ਬਹੁਤ ਸਵਾਦ ਆ।
ਖਾਣੀ ਹੁੰਦੀ ਆ ਹੁਣ,
ਪੀਜ਼ਾ ਬਹੁਤ ਸਵਾਦ ਆ ਇਹਨਾਂ ਦਾ। ਪੀਜ਼ਾ ਪੀਜ਼ਾ ਹੈ ਕੀ
ਖਾ ਲਈ ਆ, ਖਾ ਲਈ ਆ ਉਹਨੇ।
ਖਾਣੀ
ਆਹ ਵੇਖੋ ਚੀਜ਼ਾਂ ਲੈ ਲੈਂਦੇ ਆ, ਖਾ ਹੁੰਦਾ ਨਹੀਂਗਾ, ਮੁੜ ਕੇ ਕਹਿੰਦੇ ਹਰਮਨ ਤੂੰ ਲੈ ਲਾ।
ਪੀਜ਼ਾ ਬਹੁਤ ਟੇਸਟੀ ਆ ਬੱਲੂ ਇਹਨਾਂ ਦਾ ਨਾ।
ਟੇਸਟੀ ਆ?
ਅਟਕ ਗਿਆ ਥੋੜਾ।
ਅਟਕ ਗਿਆ, ਅਟਕ ਗਿਆ ਥੋੜਾ ਸਾ ਕਹਿੰਦੀ ਮੇਰੇ ਪਾਸ। ਚਲੋ ਹੋ ਗਈ ਪਾਰਟੀ। ਲਓ ਜੀ, ਹੁਣ ਚੱਲਦੇ ਆ ਘਰ ਨੂੰ, ਘਰ ਜਾ ਕੇ ਮਿਲਾਂਗੇ ਹੁਣ। ਸਾਰੇ ਜਣੇ ਹੋ ਗਏ ਆ ਰੋਟੀ ਪਾਣੀ ਖਾ ਕੇ ਵਿਹਲੇ। ਹਾਂਜੀ, ਹੁਣ ਕਿੱਥੇ ਜਾਣਾ?
8 AM PM AM PM
ਦੇਖੋ ਜੀ, 8 PM ਬੂਮ ਨਹੀਂ ਜਾਣਾ ਹੈਗਾ, ਮੈਂ ਲੈ ਕੇ ਚੱਲੂ ਕਿਤੇ ਹੋਰ, ਕਿਤੇ ਹੋਰ ਲੈ ਕੇ ਚੱਲੂ।
ਤੇ।
ਚਲੋ ਆਹੋ, ਦੇਖੋ ਕਿਹੜੀ ਲੈਣੀ ਆਈਸਕ੍ਰੀਮ। ਉਹ ਦੇਖੋ ਉੱਪਰ ਉਹ ਲੱਗਾ ਮੈਨਿਊ, ਉੱਥੋਂ ਹੀ ਲੱਗਾ ਸਾਰਾ ਮੈਨਿਊ। ਲਓ ਜੀ, ਹੁਣ ਇਧਰ ਖਾਣ ਲੱਗੇ ਜੀ ਆਈਸਕ੍ਰੀਮ। ਹਾਂਜੀ, ਤੁਸੀਂ ਕਿਹੜੀ ਲੈਣੀ?
ਹੈ ਬੱਲੂ, ਉਹ ਕਹਿੰਦੀ ਤੂੰ ਧੋਖਾ ਕੀਤਾ ਸਾਡੇ ਨਾਲ, ਸਾਨੂੰ 55 55 ਵਾਲੀ ਲੈ ਕੇ ਦਿੱਤੀ ਆਪ।
ਇਹਨੂੰ ਲੈ ਲਓ ਦੂਜੇ, ਮੈਂ ਤਾਂ 55 ਵਾਲੀ।
ਭਾਈ, ਸਾਨੂੰ ਲੈ ਕੇ ਦਿੱਤੀ ਆ 55 55 ਵਾਲੀ, ਆਪ ਖਾਣੇ 110 ਆ ਗਿਆ।
ਨਹੀਂ, ਇੱਕ ਮਿੰਟ।
ਲੈ ਕੇ ਦਿੱਤੀ ਮੈਂ ਆਪ।
ਇੱਕ ਸੈਕਿੰਡ, ਇੱਕ ਸੈਕਿੰਡ, ਇੱਕ ਸੈਕਿੰਡ, ਇੱਕ ਸੈਕਿੰਡ।
ਅਸੀਂ ਕਿਹਾ ਸਾਨੂੰ 55।
ਪਹਿਲਾਂ ਮੇਰੀ ਇੱਕ ਗੱਲ ਸੁਣ।
ਦੋ ਲੈ ਕੇ ਦਿਓ, ਫਿਰ 110 ਤੇ
ਪਹਿਲਾਂ ਨਹੀਂ, ਪਹਿਲਾਂ ਮੇਰੀ ਇੱਕ ਗੱਲ ਸੁਣੋ। ਤੁਹਾਨੂੰ 55 ਰੁਪਏ ਮਿਲੀ, ਤੁਹਾਨੂੰ ਅਸੀਂ ਕਿਹਾ ਲਓ? ਆਪਣੀ ਪਸੰਦ ਦੀ ਲੈਣ ਲੱਗੇ ਆ ਨਾ।
ਸਾਨੂੰ ਰਬੜੀ ਰੁਬੜੀ ਪਸੰਦ ਨਹੀਂ।
ਤੇ ਫਿਰ ਹੁਣ ਅਸੀਂ ਕੀ ਕਰ ਸਕਦੇ? ਨਹੀਂ ਪਸੰਦ ਤਾਂ ਸਾਡਾ ਥੋੜਾ ਕਸੂਰ ਇਹ ਚ।
ਸਾਨੂੰ ਦੋ ਲੈ ਕੇ ਦਿਓ ਫਿਰ।
ਦੋ ਦੂ ਦਾ ਕੋਈ ਮਤਲਬ ਨਹੀਂ ਹੈਗਾ। ਹਾਂ, ਦੋ ਦੂ ਨਹੀਂ ਮਿਲਣੀਆਂ।
ਖੋਈ ਜਾਊਗੀ ਤਾਂ।
ਨਹੀਂ ਤਾਂ ਇੱਕ ਵੀ ਖੋਈ ਜਾਊਗੀ, ਇੱਕ ਦਾ ਅਧਿਕਾਰ ਵੀ ਖੋਇਆ ਜਾਏਗਾ। ਇਹ ਦੇਖ ਲਓ ਹੁਣ ਤੁਸੀਂ।
ਇੱਕ ਹੋਰ ਲੈ ਦੋ, ਅਸੀਂ ਅੱਧੀ ਅੱਧੀ ਖਾ ਲਵਾਂਗੇ।
ਕੁਛ ਨਹੀਂ ਮਿਲਣਾ। ਉਹ ਦੇਖ ਬੱਲੂ, ਤੂੰ ਖੁਸ਼ ਆ? ਉਹ 55 ਰੁਪਏ 'ਚ ਆਪਣੀ ਖਾ ਕੇ ਖੁਸ਼ ਆ, ਕਿਉਂਕਿ ਉਹ
ਪੈ ਜੂਗੀਆਂ।
ਲੈ।
ਮੈਗੀ ਲਈ ਤਿੰਨ ਲੈ ਕੇ ਤੇ
ਉਹ ਕਹੇ ਜੋ ਆਪਣੀ ਪਸੰਦ ਦਾ ਉਹਨੇ ਉਹੀ ਲੈਣਾ।
ਮੇਰੀ ਪਸੰਦ ਆ ਉਹ, ਮੈਂ ਖਾਊਂਗੀ, ਤੈਨੂੰ ਕੀ ਆ?
ਚਲੋ, ਸਾਡੀ ਆ ਗਈ ਆਈਸਕ੍ਰੀਮ ਤੇ ਅਸੀਂ ਲੱਗੇ ਆ ਖਾਣ, ਤੇ ਇਹਨਾਂ ਦੀ ਹਜੇ ਆਈ ਨਹੀਂ ਹੈਗੀ, ਇਹਨਾਂ ਦੀ ਹਜੇ ਆਈ ਨਹੀਂ ਹੈਗੀ। ਇੱਥੇ ਮਿੱਠੇ ਨਿਊਡਲ। ਹਾਂ, ਨਹੀਂ, ਆਹ ਓਰੀਓ ਆ। ਲਓ ਜੀ, ਖਾਣ ਤੋਂ ਪਹਿਲਾਂ ਇਹਨਾਂ ਨੇ ਪਾਉਣੀ ਸਨੈਪ। ਹੁਣ ਸਨੈਪ ਤੋਂ ਬਗੈਰ ਇਹਨਾਂ ਨੇ ਖਾਧਾ ਨਹੀਂ ਜਾਣਾ, ਹਨਾ? ਚਲੋ, ਅਸੀਂ ਤਾਂ ਖਾਈਏ, ਅਸੀਂ ਕੱਲ੍ਹ ਆਪਣੀ ਕੁਲਫੀ ਖਰਾਬ ਕਰਨ ਡਏ। ਮੈਂ ਹੁਣ ਮੰਗਾਏ ਪਾਈਨਐਪਲ ਤੇ ਇੱਧਰ ਦੇਖੋ ਜੀ, ਸਨੈਪਾਂ ਪਾਉਣ ਡਏ ਅਸੀਂ।
ਤੇ ਜਲੰਧਰ ਰਹਿੰਦੇ ਆ।
ਲਿਆ।
ਹਾਂਜੀ, ਹਾਂਜੀ।
ਹੈਂ, ਮਾੜਾ ਜਿਹਾ ਖਿੱਚ ਤਾਂ ਲਾ।
ਨਾ ਤੋਰੀ, ਉਹਨੇ ਤਾਂ ਮਾਰ ਪੈ ਜਾਣੀ ਆ ਜੇ ਵਾਪਸ ਤੋਰਿਆ।
ਚਲੋ ਵੇ, ਉੱਠੋ ਵੀ, ਉੱਠੋ, ਉੱਠੋ। ਖਾ ਲਓ, ਖਾ ਲਓ। ਹਾਂਜੀ, ਚੱਲੀਏ ਹੁਣ। ਚਲੋ, ਮਿਲਦੇ ਆ ਕਰਤਾਰਪੁਰ ਪਹੁੰਚ ਗਏ ਹੁਣ ਆਪਾਂ। ਉਹਦੇ ਕਰਦੀਆਂ, ਉਹਦੇ ਕਰਦੀਆਂ। ਪਹੁੰਚ ਗਏ ਕਰਤਾਰਪੁਰ ਘਰ ਆਪਣੇ। ਉਹ ਦੇਖੋ ਜੀ।
ਕਹਿੰਦੀ ਤੇਰੇ ਕੀ ਲੈ
ਚਲੋ।
ਉਹ ਕਹਿੰਦੀ ਮੈਂ ਥੱਪੜ ਮਾਰਨ ਲੱਗੀ। ਨਹੀਂ।
ਚਲੋ, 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 ਪਹੁੰਚੋ ਘਰ ਪਹੁੰਚੋ। ਜਿਵੇਂ ਕਿ ਘਰੇ ਲੱਗਾ ਤਾਲਾ ਤੇ ਹਰਮਨ ਉਹ ਸਾਡੇ ਤੋਂ ਪਹਿਲਾਂ ਤੁਰ ਪਿਆ, ਕਹਿੰਦਾ ਮੈਂ ਆਈਸਕ੍ਰੀਮ ਨਹੀਂ ਖਾਣੀ ਹੈਗੀ। ਤੇ ਅਸੀਂ ਆਈਸਕ੍ਰੀਮ ਖਾ ਕੇ ਵੀ ਪਹੁੰਚ ਗਏ, ਉਹ ਹਜੇ ਤੱਕ ਨਹੀਂ ਪਹੁੰਚਿਆ ਹੈਗਾ। ਤੇ ਚਾਬੀ ਹੈਗੀ ਉਹਦੇ ਕੋਲ, ਚਾਬੀ ਹੈਗੀ ਉਹਦੇ ਕੋਲ।
ਦੂਜੀ ਚਾਬੀ ਨਾਲ ਹੀ ਲੈ ਜਾਇਆ ਕਰਨੀ ਮਾਤਾ।
ਆਹੋ।
ਮੈਂ ਲੱਗੀ ਵੀ ਕਹਿੰਦਾ ਕੋਈ ਚਾਬੀ ਲੈ ਲਈ।
ਆਹ ਦੇਖੋ ਜੀ ਇੱਧਰ।
ਕਹਿ ਦਿਆ ਕਰੋ, ਮੈਂ ਕਿਹਾ ਚੱਲ ਕਹਿਣੀ ਉਹ ਤੁਸੀਂ ਕਹਿਣੀ ਨਹੀਂ।
ਕਹਿ ਦਿਆ ਕਰੋ ਬਸ, ਆਹੋ।
ਮੈਂ ਕਿਹਾ ਕਹਿੰਦਾ ਸੀ ਵੀਡੀਓ ਬਣਾਉਣੀ, ਮੈਨੂੰ ਥੋੜੀ ਵਾਰ ਰਾਹ 'ਚ ਇਹਨਾਂ ਰੁਕਣਾ ਵਾ।
ਆਹ।
ਮੈਂ ਕਿਹਾ ਘਰ ਜਾ ਕੇ ਬਣਾਉਣੀ।
ਹੁਣ ਫੋਨ ਕੀਤਾ ਤਾਂ ਕਹਿੰਦਾ ਸੈਂਟ ਫਰਾਂਸਿਸ ਤੱਕ ਪਹੁੰਚ ਗਏ ਆ, ਬਸ ਪਹੁੰਚਣ ਵਾਲੇ ਹੀ ਆ।
ਸੈਂਟ ਸੋਲਜਰ ਦੇ ਲਾਗੇ ਹੋ।
ਨਹੀਂ, ਫਰਾਂਸਿਸ ਹੀ ਗਿਆ।
ਸੈਂਟ ਫਰਾਂਸਿਸ ਹੀ।
ਨਹੀਂ, ਫਰਾਂਸਿਸ ਹੀ ਗਿਆ।
ਉਹਨੂੰ ਪਤਾ ਹੈ ਨਾ ਵੀ ਗਾਲਾਂ ਪੈਣੀਆਂ ਮੈਨੂੰ।
ਲਓ ਜੀ, ਇੱਧਰ ਦੇਖੋ, ਹੁਣ ਇੰਤਜ਼ਾਰ ਹੋ ਰਿਹਾ ਜੀ, ਦਰਵਾਜ਼ਾ ਖੁੱਲੇਗਾ ਤਾਂ ਅੰਦਰ ਜਾਵਾਂਗੇ।
ਟਾਈਮ ਹੋ ਗਿਆ 9:30 ਤੇ ਹੁਣ ਪਹੁੰਚੇ ਅਸੀਂ ਘਰੇ। ਤੇ ਅੱਜ ਜਿਹੜੀ ਇੱਕ ਸ਼ਾਰਟ ਬਣਾ ਕੇ ਪਾਈ ਦੀ ਹੁੰਦੀ ਸੀ ਨਾ ਅੱਜ ਦੇ ਵਲੌਗ ਦੀ, ਉਹ ਵੀ ਨਹੀਂ ਮੇਰੇ ਤੋਂ ਪਈ।
ਦੇਖੋ ਜੀ, ਕਰ ਕਰਾ ਕੇ ਸਾਰਾ ਦਿਨ ਅਸੀਂ ਇੰਨੇ ਬਿਜ਼ੀ ਰਹੇ ਹਾਂ। ਇੱਕ ਤਾਂ ਸਾਡੇ ਆਇਆ ਗਿਆ ਰਿਹਾ ਆ, ਅਸੀਂ ਵਿੱਚ ਵਿੱਚ ਵਲੌਗ ਬਣਾਇਆ ਨਹੀਂ ਹੈਗਾ।
ਹਾਂ, ਫਿਰ ਵੀ ਵਲੌਗ ਬਹੁਤ ਹੋ ਗਿਆ।
ਸ਼ਾਮੀ ਹਰਮਨ ਖਰਾਬ ਕਰ ਦਿੱਤਾ।
ਉਹ ਅੱਜ ਇਸ ਲਈ ਵਲੌਗ ਇਸ ਲਈ ਨਹੀਂ ਬਣਾਇਆ ਨਾ, ਇਹ ਸੀਗਾ ਸ਼ਾਮ ਨੂੰ ਹੋਣਾ। ਹਰਮਨ ਨੇ ਫਿਰ ਜਿਹੜਾ ਉਹ ਕੀਤਾ ਨਾ ਪ੍ਰੈਂਕ, ਦਿਮਾਗ ਖਰਾਬ ਕਰਤਾ ਉਹਨੇ ਦਾ।
ਮੈਨੂੰ ਗੁੱਸਾ ਚੜਿਆ ਸੀ ਨਾ।
ਚਲੋ ਤੁਸੀਂ ਕਰੋ ਵਲੌਗ the and.
ਮੈਂ ਲੋਕ ਦਾ ਖੋਲ ਲੂੰ ਫਿਰ।
ਲੋਕ ਖੋਲਾ ਚਲ।
ਹਾਂਜੀ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਦੱਸਿਓ ਤੁਹਾਨੂੰ ਸਾਡੇ ਵਲੌਗ ਕਿੱਦਾਂ ਦੇ ਲੱਗਦੇ ਆ ਤੇ ਵੱਧ ਤੋਂ ਵੱਧ ਸਾਨੂੰ ਪਲੀਜ਼ ਸਪੋਰਟ ਕਰੋ ਤੇ
ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਤੇ ਮਿਲਦੇ ਕੱਲ ਇੱਕ ਨਵੇਂ ਵਲੌਗ 'ਚ।
ਤੇ ਚਲੋ ਮਿਲਦੇ
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.